ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਅਸੀਂ ਵੀ ਠੀਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਸੂਜੀ ਦੀ ਬਰਫੀ। ਇਹ ਇੱਕ ਕੌਲੀ ਲਈ ਆਪਾਂ ਸੂਜੀ ਦੀ, ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਲਈ ਹੈ ਜੀ ਘਿਓ ਦੀ, ਤੇ ਖੰਡ ਲਈ ਹੈ ਜੀ ਪੌਣੀ ਕੌਲੀ, ਸੂਜੀ ਤੋਂ ਥੋੜ੍ਹੀ ਜਿਹੀ ਘੱਟ ਲਈ ਹੈ। ਜੇ ਤੁਸੀਂ ਮਿੱਠਾ ਘੱਟ ਖਾਂਦੇ ਹੋ ਤਾਂ ਹੋਰ ਘੱਟ ਕਰ ਸਕਦੇ ਹੋ, ਘਿਓ ਵੀ ਘੱਟ ਕਰ ਸਕਦੇ ਹੋ ਜੀ ਹੋਰ। ਤੇ ਥੋੜ੍ਹਾ ਜਿਹਾ ਲਿਆ ਜੀ ਆਪਾਂ ਦੁੱਧ। ਸਭ ਤੋਂ ਪਹਿਲਾਂ ਆਪਾਂ ਫਰਾਈ ਪੈਨ ਦੇ ਵਿੱਚ ਘਿਓ ਪਾ ਲਾਂਗੇ। ਦੇਸੀ ਘਿਓ 'ਚ ਬਣਾਵਾਂਗੇ ਜੀ ਆਪਾਂ ਇਹਨੂੰ। ਮਠਿਆਈਆਂ ਦੇਸੀ ਘਿਓ 'ਚ ਸਵਾਦ ਬਣਦੀਆਂ ਨੇ। ਆਪਾਂ ਸੂਜੀ ਤੋਂ ਅੱਧਾ ਘਿਓ ਪਾਇਆ ਜੀ, ਤੁਸੀਂ ਤੀਜੇ ਹਿੱਸੇ ਦਾ ਵੀ ਪਾ ਸਕਦੇ ਹੋ, ਉਦੋਂ ਵੀ ਘੱਟ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਸੂਜੀ ਪਾ ਲਾਂਗੇ। ਗੈਸ ਦਾ ਫਲੇਮ ਆਪਾਂ ਲੋ ਰੱਖਣਾ ਜੀ। ਹੌਲੀ ਹੌਲੀ ਭੁੰਨਾਂਗੇ ਇਹਨੂੰ। ਇਹਦਾ ਆਪਾਂ ਰੰਗ ਚੇਂਜ ਨਹੀਂ ਕਰਨਾ ਹੈਗਾ ਜੀ। ਘੱਟ ਸੇਕ ਤੇ ਭੁੰਨਾਂਗੇ, ਫਿਰ ਇਹ ਚਿੱਟੀ ਰਹੂਗੀ। ਜੇ ਤੇਜ਼ ਅੱਗ ਤੇ ਭੁੰਨਾਂਗੇ ਆਪਾਂ, ਫਿਰ ਇਹਦਾ ਕਲਰ ਚੇਂਜ ਹੋ ਜਾਣਾ ਹੈ। ਕਲਰ ਆਪਾਂ ਚੇਂਜ ਨਹੀਂ ਕਰਨਾ। ਅੱਠ ਨੌ ਕੁ ਮਿੰਟਾਂ 'ਚ ਬਿਲਕੁਲ ਘੱਟ ਸੇਕ ਦੇ ਉੱਤੇ ਭੁੱਜ ਗਈ ਸੀਗੀ ਜੀ ਇਹ। ਕੋਈ ਵੀ ਚੀਜ਼ ਹੈ ਜੀ, ਆਪਾਂ ਜੇ ਉਹਨੂੰ ਪਿਆਰ ਨਾਲ ਬਣਾਵਾਂਗੇ ਹੌਲੀ ਹੌਲੀ ਤਾਂ ਆਪੇ ਵਧੀਆ ਬਣਦੀ ਹੈ ਜੀ। ਵਾਹਿਗੁਰੂ ਜੀ ਕਿਰਪਾ ਕਰਦੇ ਨੇ ਤੇ ਆਪਾਂ ਕਾਹਲੀ ਕਰਾਂਗੇ ਤਾਂ ਕਾਹਲਿਆਂ ਦੇ ਅੱਗੇ ਟੋਏ ਹੁੰਦੇ ਨੇ ਜੀ। ਗੈਸ ਆਪਾਂ ਬਿਲਕੁਲ ਘੱਟ ਰੱਖਿਆ ਹੋਇਆ। ਇਹ ਨੇੜੇ ਤੋਂ ਦਿਖਾ ਰਹੇ ਹਾਂ ਹੁਣ ਆਪਾਂ ਤੁਹਾਨੂੰ। ਜਿਵੇਂ ਦੀ ਬਣੀ ਆਪਾਂ ਉਵੇਂ ਹੀ ਦੱਸਾਂਗੇ ਜੀ, ਕੋਈ ਆਪਾਂ ਕੱਟ ਵੱਢ ਨਹੀਂ ਕਰਦੇ। two layer ਵਾਲੀ ਬਣਾਵਾਂਗੇ ਜੀ ਆਪਾਂ ਇਹ। ਤੁਸੀਂ ਚਿੱਟੀ ਵੀ ਬਣਾ ਸਕਦੇ ਹੋ ਉਹਨੂੰ, ਜਾਂ ਕੋਈ ਇੱਕ ਕਲਰ ਲੱਡੂ ਵਾਲਾ ਜਿਵੇਂ ਪਾ ਲਿਆ ਇਹਦੇ ਵਿੱਚ ਸਾਰੀ ਜੀ, ਇੱਕ ਪੀਲੇ ਰੰਗ ਦੀ ਬਣਾ ਸਕਦੇ ਹੋ। ਤੇ ਆਪਾਂ ਇਹਨੂੰ ਦੋ ਰੰਗੀ ਬਣਾਵਾਂਗੇ ਜੀ। ਆਪਾਂ ਘਿਓ ਥੋੜ੍ਹਾ ਜਿਹਾ ਵੱਧ ਹੀ ਪਾਇਆ ਜੀ, ਤੁਸੀਂ ਇਹਦੇ ਨਾਲੋਂ ਘੱਟ ਵੀ ਪਾ ਸਕਦੇ ਹੋ। ਥੋੜ੍ਹੇ ਘਿਓ 'ਚ ਵੀ ਬਣ ਜਾਂਦੀ ਹੈ ਇਹ। ਬਹੁਤ ਆਸਾਨੀ ਨਾਲ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਫਟਾਫਟ ਬਣਨ ਵਾਲੀ ਬਰਫੀ ਹੈ।
ਘਰੇ ਆਪਾਂ ਕੋਈ ਵੀ ਚੀਜ਼ ਬਣਾਉਂਦੇ ਆਪਾਂ ਨੂੰ ਪਤਾ ਹੁੰਦਾ ਜੀ ਵੀ ਕਿਵੇਂ ਬਣਾਈਏ, ਕਾਹਦੇ ਨਾਲ ਬਣਾਈਏ ਆਪਾਂ। ਇਹ ਪਾ ਲਿਆ ਜੀ ਆਪਾਂ ਦੁੱਧ। ਦੁੱਧ ਆਪਾਂ ਸੂਜੀ ਤੋਂ ਚੌਥੇ ਕੁ ਹਿੱਸੇ ਦਾ ਪਾਇਆ ਸੀਗਾ ਜੀ, ਜ਼ਿਆਦਾ ਨਹੀਂ ਪਾਉਣਾ, ਫਿਰ ਪ੍ਰਸਾਦ ਦੀ ਤਰ੍ਹਾਂ ਬਣ ਜੂ। ਦੁੱਧ ਪਾਉਣ ਨਾਲ ਇਹ ਸੌਫਟ ਰਹਿੰਦੀ ਹੈ ਜੀ, ਨਹੀਂ ਸੂਜੀ ਦੀ ਬਰਫੀ ਫਿਰ ਸਖਤ ਹੋ ਜਾਂਦੀ ਹੈ। ਥੋੜ੍ਹਾ ਜਿਹਾ ਚਿਰ ਆਪਾਂ ਇਹਨੂੰ ਹੋਰ ਭੁੰਨਾਂਗੇ ਹੁਣ ਦੁੱਧ ਪਾਉਣ ਤੋਂ ਬਾਅਦ। ਗੈਸ ਆਪਾਂ ਘੱਟ ਹੀ ਰੱਖਣਾ ਜੀ, ਬਿਲਕੁਲ ਆਪਾਂ ਹੌਲੀ ਹੌਲੀ ਇਹਨੂੰ ਘੱਟ ਸੇਕ ਦੇ ਉੱਤੇ ਪਿਆਰ ਨਾਲ ਬਣਾਵਾਂਗੇ ਤਾਂ ਜ਼ਰੂਰ ਵਧੀਆ ਬਣੂਗੀ ਜੀ। ਕੋਈ ਵੀ ਚੀਜ਼ ਆਪਾਂ ਬਣਾਉਂਦੇ ਹਾਂ ਜੀ, ਰੋਟੀ ਬਣਾਉਂਦੇ ਹਾਂ, ਕੋਈ ਵੀ ਚੀਜ਼ ਬਣਾਉਂਦੇ ਹਾਂ ਤਾਂ ਵਾਹਿਗੁਰੂ ਜੀ ਦਾ ਨਾਮ ਲੈਣਾ ਜ਼ਰੂਰੀ ਹੈ। ਵਾਹਿਗੁਰੂ ਜੀ ਦਾ ਨਾਮ ਲੈ ਕੇ ਕੋਈ ਵੀ ਚੀਜ਼ ਆਪਾਂ ਬਣਾਵਾਂਗੇ ਤਾਂ ਜ਼ਰੂਰ ਵਧੀਆ ਬਣੂਗੀ ਜੀ। ਵਾਹਿਗੁਰੂ ਜੀ ਸਹਾਈ ਹੁੰਦੇ ਨੇ ਆਪ। ਕਲਰ ਇਹਦਾ ਬਿਲਕੁਲ ਵੀ ਚੇਂਜ ਨਹੀਂ ਹੋਇਆ ਜੀ, ਬਿਲਕੁਲ ਆਪਾਂ ਨੂੰ ਹਲਕਾ ਜਿਹਾ ਲੱਗ ਰਿਹਾ ਸੀਗਾ ਜੀ ਕੈਮਰੇ ਤੋਂ ਬਿਨਾਂ ਵੀ, ਬਿਲਕੁਲ ਹੀ ਹਲਕਾ ਜਿਹਾ ਚੇਂਜ ਹੈ। ਕੱਲਾ ਕੱਲਾ ਦਾਣਾ ਹੋ ਗਿਆ ਸੀਗਾ ਜੀ ਬਿਲਕੁਲ ਹੀ। ਆਵਾਜ਼ ਮੈਂ ਦੂਸਰੇ ਲੋਟ ਵੀ ਭਰੀ ਸੀਗੀ ਜੀ ਬਣਾਉਣ ਵੇਲੇ, ਪਰ ਆਪਣੇ ਟਰੈਕਟਰ ਚੱਲਦਾ ਸੀਗਾ ਖੇਤ 'ਚ, ਡੈਕ ਲੱਗਿਆ ਸੀ ਉਹਦੇ, ਤਾਂ ਕਰਕੇ ਆਵਾਜ਼ ਬੰਦ ਕਰਕੇ ਆਪਾਂ ਨੂੰ ਹੁਣ ਇਹ ਦੁਬਾਰੇ ਭਰਨੀ ਪੈ ਰਹੀ ਹੈ। ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਨੇ ਜੀ, ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਅਤੇ ਪਿਆਰਾ ਜਿਹਾ ਕਮੈਂਟ ਵੀ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਹੁਣ ਆਪਾਂ ਬਣਾ ਲਾਂਗੇ ਜੀ ਇੱਥੇ ਚਾਸਨੀ। ਇਹ ਆਪਾਂ ਪੌਣੀ ਕੌਲੀ ਲਈ ਸੀਗੀ ਜੀ ਖੰਡ ਦੀ, ਅਤੇ ਅੱਧੀ ਕੌਲੀ ਆਪਾਂ ਪਾ ਲਈਏ ਪਾਣੀ। ਖੰਡ ਤੋਂ ਅੱਧਾ ਪਾਣੀ ਵੀ ਪਾ ਸਕਦੇ ਹੋ ਤੁਸੀਂ, ਜਿੰਨੀ ਖੰਡ ਲਈ ਹੈ ਉਸ ਤੋਂ ਅੱਧਾ ਪਾਣੀ। ਆਪਾਂ ਇਹ ਕੋਈ ਇੱਕ ਤਾਰ ਦੀ ਚਾਸਣੀ ਨਹੀਂ ਬਣਾਉਣੀ ਜੀ, ਜਦੋਂ ਇਹ ਚਿਪ ਚਿਪ ਕਰਨ ਲੱਗ ਗਈ ਅੱਧੀ ਕੁ ਤਾਰ ਦੀ ਚਾਸਣੀ ਹੋਵੇ ਜੀ ਬਸ, ਉਨੀ ਕੁ ਬਣਾਉਣੀ ਆਪਾਂ। ਜੇ ਇੱਕ ਜਾਂ ਦੋ ਤਾਰ ਦੀ ਬਣਾਵਾਂਗੇ ਤਾਂ ਆਪਣੀ ਬਰਫੀ ਸਖਤ ਹੋ ਜੂਗੀ ਜੀ, ਉਹ ਵਧੀਆ ਨਹੀਂ ਬਣਨੀ। ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ। ਚੈੱਕ ਕਰ ਲਾਂਗੇ ਜੀ ਆਪਾਂ, ਥੋੜ੍ਹੀ ਜਿਹੀ ਉਂਗਲ ਨੂੰ ਲਾ ਕੇ ਦੋਨੇ ਉਂਗਲਾਂ 'ਚ ਮਲ ਕੇ ਦੇਖਿਓ ਜੀ, ਜੇ ਚੰਗੀ ਤਰ੍ਹਾਂ ਚਿਪ ਚਿਪ ਕਰ ਰਹੀ ਹੈ ਮਖਿਆਲ ਦੀ ਤਰ੍ਹਾਂ ਤਾਂ ਫਿਰ ਆਪਾਂ ਗੈਸ ਬੰਦ ਕਰ ਲਾਂਗੇ। ਜੇ ਘੱਟ ਹੈ ਤਾਂ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਾਂਗੇ। ਹਨੀ ਦੀ ਤਰ੍ਹਾਂ ਕਰਨੀ ਚਾਹੀਦੀ ਹੈ ਜੀ ਬਿਲਕੁਲ ਚਿਪ ਚਿਪ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਿਓ ਜੀ। ਚਾਸਣੀ ਆਪਾਂ ਬਣਾਈ ਹੈ ਜੀ ਫੁੱਲ ਗੈਸ ਤੇ, ਜਲਦੀ ਬਣ ਗਈ ਸੀ। ਬਿਲਕੁਲ ਹਲਕੀ ਜਿਹੀ ਤਾਰ ਬਣਦੀ ਸੀਗੀ ਜੀ, ਜ਼ਿਆਦਾ ਨਹੀਂ ਬਣਾਉਣੀ ਆਪਾਂ। ਇਹ ਉਤਾਰ ਲਈ ਆਪਾਂ। ਹੁਣ ਇਹ ਸੂਜੀ ਵਾਲਾ ਫਰਾਈ ਪੈਨ ਰੱਖ ਲਿਆ, ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਚਾਸਣੀ। ਗੈਸ ਆਪਾਂ ਫੇਰ ਘੱਟ ਕਰ ਦਿੱਤਾ ਜੀ। ਹੁਣ ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਫੇਰ ਪਕਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ, ਵੀ ਗੱਠਾਂ ਨਾ ਰਹਿਣ ਉਰੇ, ਸੂਜੀ ਦੀਆਂ ਗੱਠਾਂ ਨਾ ਬਣਨ। ਗੈਸ ਆਪਾਂ ਘੱਟ ਤੇ ਰੱਖਾਂਗੇ ਜੀ, ਬਿਲਕੁਲ ਹੀ ਘੱਟ ਤੇ, ਤੇਜ਼ ਗੈਸ ਤੇ ਨਹੀਂ ਕਰਨੀ, ਜਲ ਜੂਗੀ ਫਿਰ ਇਹ। ਥੋੜ੍ਹੇ ਟਾਈਮ 'ਚ ਹੀ ਬਣ ਜਾਂਦੀ ਹੈ ਜੀ ਇਹ। ਦਸ ਮਿੰਟਾਂ ਦੇ ਵਿੱਚ ਵਿੱਚ ਬਣ ਜਾਂਦੀ ਹੈ ਜੀ ਇਹ। ਜ਼ਰੂਰ ਇੱਥੇ ਹੁਣ ਚਾਸਨੀ ਪਾਉਣ ਤੋਂ ਬਾਅਦ ਜੇ ਤੁਸੀਂ ਇੱਕ ਰੰਗ ਦੀ ਬਣਾਉਣੀ ਹੈ ਤਾਂ ਇੱਥੇ ਕਲਰ ਪਾ ਸਕਦੇ ਹੋ। ਹੁਣ ਇਹਦੇ ਵਿੱਚ ਕੋਈ ਵੀ ਰੰਗ ਪਾ ਲਓ, ਜਾਂ ਤੁਸੀਂ ਇਹਨੂੰ ਚਿੱਟੀ ਵੀ ਰੱਖ ਸਕਦੇ ਹੋ। ਚੈੱਕ ਕਰ ਲਾਂਗੇ ਜੀ ਇਹਨੂੰ ਆਪਾਂ ਥੋੜ੍ਹੀ ਜਿਹੀ ਕੱਢ ਕੇ ਵੀ ਇਹ ਜੰਮਣ ਲਈ ਤਿਆਰ ਹੈ ਜਾਂ ਨਹੀਂ ਹਜੇ। ਕੌਲੀ 'ਚ ਪਾ ਲਈ ਆਪਾਂ ਥੋੜ੍ਹੀ ਜਿਹੀ, ਉਹਨੂੰ ਠੰਡੀ ਕਰਕੇ ਹੱਥ ਨਾਲ ਆਪਾਂ ਉਹਦੀ ਗੋਲੀ ਜਿਹੀ ਬਣਾ ਕੇ ਦੇਖ ਲਾਂਗੇ ਜੀ। ਜੇ ਤਾਂ ਇਹ ਹੱਥ ਨੂੰ ਚਿਪਕਦੀ ਹੈ ਫਿਰ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਓ। ਜੇ ਗੋਲੀ ਬਣ ਗਈ ਜੀ ਤਾਂ ਇਹ ਬਿਲਕੁਲ ਪਰਫੈਕਟ ਹੈ ਜੰਮਣ ਲਈ। ਗੈਸ ਆਪਾਂ ਫਿਰ ਬੰਦ ਕਰ ਦਾਂਗੇ। ਗੈਸ ਆਪਾਂ ਬੰਦ ਕਰ ਦਿੱਤਾ ਜੀ। ਇੱਕ ਮਿੰਟ ਥੋੜ੍ਹੀ ਜਿਹੀ ਇਹਦੀ ਭਾਫ ਕੱਢ ਕੇ ਆਪਾਂ ਫਿਰ ਇਹਨੂੰ ਪਲੇਟ 'ਚ ਸੈੱਟ ਕਰ ਦਾਂਗੇ। ਪਲੇਟ ਨੂੰ ਆਪਾਂ ਘਿਓ ਲਾ ਲਿਆ।
ਜੇ ਤੁਹਾਡੇ ਕੋਲ ਟਰੇ ਹੈਗੀ ਆ ਤਾਂ ਟਰੇ 'ਚ ਪਾ ਲਿਓ ਜੀ, ਆਪਾਂ ਪਲੇਟ 'ਚ ਪਾ ਰਹੇ ਹਾਂ। ਆਪਾਂ ਦੋ ਰੰਗ ਦੀ ਬਣਾਉਣੀ ਹੈ ਜੀ ਇਹ। ਅੱਧੀ ਆਪਾਂ ਚਿੱਟੀ ਕੱਢ ਲਈ ਹੈ ਤੇ ਅੱਧੀ ਦੇ ਵਿੱਚ ਆਪਾਂ ਰੰਗ ਮਿਕਸ ਕਰ ਲਾਂਗੇ ਲੱਡੂਆਂ ਵਾਲਾ। ਸੈੱਟ ਕਰ ਲਾਂਗੇ ਜੀ ਇਹਨੂੰ ਚੰਗੀ ਤਰ੍ਹਾਂ। ਇਹਦੇ ਵਿੱਚ ਹੁਣ ਪਾ ਲਾਂਗੇ ਰੰਗ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ, ਜ਼ਿਆਦਾ ਨਹੀਂ ਪਾਉਂਦੇ। ਬਹੁਤ ਜਲਦੀ ਇਹ ਸੈੱਟ ਹੋ ਜਾਂਦੀ ਹੈ ਜੀ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਸੈੱਟ ਹੋਣ ਲਈ। ਤੇ ਜ਼ਿਆਦਾ ਆਪਾਂ ਇਹ ਠੰਡੀ ਵੀ ਨਹੀਂ ਕਰਨੀ, ਫਟਾਫਟ ਆਪਾਂ ਪਲੇਟ ਦੇ ਵਿੱਚ ਪਾ ਦੇਣੀ ਹੈ ਜੀ। ਇਹ ਰੰਗ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ। ਇਹਦੇ ਉੱਤੇ ਥੋੜ੍ਹੀਆਂ ਥੋੜ੍ਹੀਆਂ ਮਾਰ ਲਾਂਗੇ ਜੀ ਆਪਾਂ ਲਾਈਨਾਂ ਜੀਆਂ, ਵੀ ਉਹ ਨਾਲ ਜੁੜ ਜੇ ਇਹਦੇ ਚੰਗੀ ਤਰ੍ਹਾਂ, ਅਲੱਗ-ਅਲੱਗ ਨਾ ਰਹੇ। ਇਹਨੂੰ ਇਹਦੇ ਉੱਪਰ ਪਾ ਕੇ ਸੈੱਟ ਕਰ ਦਾਂਗੇ ਚੰਗੀ ਤਰ੍ਹਾਂ ਆਪਾਂ। ਆਪਣੇ ਕੋਲ ਟਰੇ ਨਹੀਂ ਹੈਗੀ ਜੀ, ਤਾਂ ਕਰਕੇ ਆਪਾਂ ਪਲੇਟ 'ਚ ਹੀ ਸੈੱਟ ਕਰ ਲਾਂਗੇ ਇਹਨੂੰ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ ਤੇ ਸ਼ੇਅਰ ਜ਼ਰੂਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਨਾ ਜੀ। ਤੁਹਾਡੇ ਕਮੈਂਟ ਪੜ੍ਹ ਕੇ ਆਪਾਂ ਨੂੰ ਹੌਸਲਾ ਹੁੰਦਾ ਜੀ ਵੀ ਆਪਾਂ ਹੋਰ ਵੀਡੀਓ ਬਣਾਈਏ। ਭੈਣ ਭਰਾ ਆਪਾਂ ਨੂੰ ਇੰਨਾ ਪਿਆਰ ਕਰਦੇ ਨੇ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ। ਇਹ ਆਪਾਂ ਉੱਪਰ ਲਾ ਰਹੇ ਹਾਂ ਜੀ ਇਹਦੇ ਪਿਸਤਾ ਤੇ ਬਦਾਮ ਬਰੀਕ ਕੱਟ ਲਈ ਸੀ ਆਪਾਂ, ਉੱਪਰ ਲਾ ਦਾਂਗੇ ਇਹਨਾਂ ਦੇ। ਸਿੰਪਲ ਵੀ ਰੱਖ ਸਕਦੇ ਹਾਂ ਜੀ ਇਹਨੂੰ ਆਪਾਂ, ਜਾਂ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ। ਹਲਕਾ ਜਿਹਾ ਇਹਨੂੰ ਪ੍ਰੈਸ ਕਰ ਦਾਂਗੇ ਹੁਣ ਆਪਾਂ ਵੀ ਇਹ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣ। ਅੱਧੇ ਕੁ ਘੰਟੇ 'ਚ ਜੰਮ ਕੇ ਸੈੱਟ ਹੋ ਗਈ ਜੀ ਇਹ। ਹੁਣ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ। ਇਹ ਸਾਈਡਾਂ ਤੋਂ ਤੁਸੀਂ ਲਾਹ ਵੀ ਸਕਦੇ ਹੋ ਜੀ, ਜੇ ਪ੍ਰੋਪਰ ਪੀਸ ਕੱਟਣੇ ਨੇ। ਆਪਾਂ ਵਿੱਚ ਹੀ ਕੱਟ ਲਏ ਸੀ। ਚਾਰੇ ਸਾਈਡਾਂ ਤੋਂ ਹਲਕਾ ਹਲਕਾ ਲਾਹ ਦਿਓ, ਫਿਰ ਬਿਲਕੁਲ ਪ੍ਰੋਪਰ ਪੀਸ ਬਣਨਗੇ।
ਦੋਨੇ ਸਾਈਡਾਂ ਨੂੰ ਆਪਾਂ ਪਹਿਲਾਂ ਕੱਟ ਲਗਾ ਲਾਂਗੇ। ਬਿਲਕੁਲ ਸੌਫਟ ਬਣੀ ਹੈ ਜੀ। ਇਹ ਕਰਦਾ ਆਪਣੀ ਥੋੜੀ ਜਿਹੀ ਦੰਦਿਆਂ ਜਿਹੀ ਵਾਲੀ ਹੈ ਜੀ। ਸਿੰਪਲ ਕਰ ਦੇਣਾ, ਵਧੀਆ ਕੱਟੀ ਜਾਂਦੀ ਹੈ ਜਿਹੜੀ ਪਲੇਨ ਹੁੰਦੀ ਹੈ। ਇਹ ਲਓ ਜੀ, ਆਪਾਂ ਕੱਟ ਲਈ ਸਾਰੀ ਬਰਫੀ। ਬਹੁਤ ਵਧੀਆ ਪੀਸ ਬਣ ਕੇ ਤਿਆਰ ਹੋਏ ਨੇ ਤੇ ਟੇਸਟੀ ਬਣ ਕੇ ਤਿਆਰ ਹੋਈ ਹੈ। ਟਰਾਈ ਜ਼ਰੂਰ ਕਰਿਓ ਤੁਸੀਂ। ਦੇਖੋ ਜੀ, ਕਿੰਨੀ ਸੋਹਣੀ ਬਣੀ ਆ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ ਕਿਵੇਂ ਦੀ ਲੱਗੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ।